ਗੁਰਬਾਣੀ ਦੇ ਵਿੱਚ ਚਲੋ ਵਾਹ ਸ਼ਬਦ ਦੀ ਵਰਤੋਂ ਬੜੀ ਵਾਰ ਕੀਤੀ ਗਈ। ਆਪਾਂ ਪੜ੍ਹਦੇ ਹਾਂ, ਵਾਹ ਵਾਹ ਰਸ ਕਰਤੀ ਰਸਨਾ ਸ਼ਬਦ ਸੁਹਾਈ। ਬਹੁਤ ਵਾਰ ਵਾਹ ਸ਼ਬਦ ਦੀ ਵਰਤੋਂ ਕੀਤੀ ਗਈ। ਵਾਹ ਸ਼ਬਦ ਆਪ ਮੁਹਾਰੇ ਕਦੋਂ ਨਿਕਲਦਾ ਹੈ ਸਾਡੇ ਮੂੰਹ ਦੇ ਵਿੱਚੋਂ? ਜਦੋਂ ਮਨ ਦੇ ਵਿੱਚ ਦੋ ਭਾਵਨਾਵਾਂ ਜਨਮ ਲੈਂਦੀਆਂ ਨੇ। ਉਹ ਦੋ ਭਾਵਨਾਵਾਂ ਕਿਹੜੀਆਂ ਨੇ? ਮੰਨ ਲਓ ਉਦਾਹਰਨ ਦੇ ਦਿੰਦਾ, ਗੱਲ ਸੌਖੀ ਹੋ ਜਾਏਗੀ। ਅਸੀਂ ਆਪਣੇ ਮਿੱਤਰ ਨੂੰ ਮਿਲਣ ਜਾਈਏ ਤੇ ਉਹਨੇ ਕੋਈ ਐਸਾ ਕੰਮ ਕੀਤਾ ਹੋਵੇ ਜਿਸ ਕੰਮ ਨੂੰ ਦੇਖ ਕੇ ਸਾਨੂੰ ਹੈਰਾਨੀ ਵੀ ਹੋਵੇ, ਕਰ ਕਿਵੇਂ ਲਿਆ, ਤੇ ਨਾਲ ਖੁਸ਼ੀ ਵੀ ਹੋਵੇ। ਜਦੋਂ ਇਹ ਦੋਨੋਂ ਭਾਵਨਾਵਾਂ ਮਨ ਦੇ ਵਿੱਚ ਇੱਕ ਜਗ੍ਹਾ ਆ ਜਾਂਦੀਆਂ ਨੇ, ਟਿਕ ਜਾਂਦੀਆਂ ਨੇ, ਇਹ ਦੋਨੋਂ ਭਾਵਨਾਵਾਂ ਦਾ ਸੁਮੇਲ ਹੋ ਜਾਂਦਾ ਹੈ, ਫਿਰ ਬੰਦਾ ਕਹਿੰਦਾ ਵਾਹ ਕਮਾਲ ਕਰ ਦਿੱਤੀ। ਬਿਲਕੁਲ ਇਸੇ ਤਰੀਕੇ ਦੇ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਅੰਦਰ ਭਾਗਾਂ ਵਾਲਿਓ ਵਾਹ ਸ਼ਬਦ ਦੀ ਵਰਤੋਂ ਇਸੇ ਰੂਪ ਦੇ ਵਿੱਚ ਕੀਤੀ ਗਈ ਹੈ ਕਿ ਉਹਦੀ ਕੁਦਰਤ ਨੂੰ ਦੇਖ ਕੇ ਸਤਿਗੁਰੂ ਆਪ ਮੁਹਾਰੇ ਕਹਿੰਦੇ, ਵਾਹ ਪਰਮਾਤਮਾ ਤੇਰੀ ਕੁਦਰਤ ਕਮਾਲ ਹੈ। ਥੋੜ੍ਹਾ ਜਿਹਾ ਇਸ ਨੁਕਤੇ ਨੂੰ ਸਮਝਣ ਦਾ ਯਤਨ ਕਰਿਓ। ਫਿਰ ਇੱਥੇ ਸੁਭਾਅ ਇਹੋ ਜਿਹਾ ਬਣ ਗਿਆ ਜੀ, ਸਿਮਰਨ ਜ਼ਬਰਦਸਤੀ ਥੋੜ੍ਹਾ ਕਰਨਾ ਪੈ ਰਿਹਾ ਹੈ, ਉਹਦੀ ਵਡਿਆਈ ਜ਼ਬਰਦਸਤੀ ਥੋੜ੍ਹਾ ਕਰਨੀ ਪੈ ਰਹੀ ਹੈ, ਆਪਣੇ ਆਪ ਮੂੰਹੋਂ ਨਿਕਲ ਰਹੀ ਹੈ। ਤੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਅੰਦਰ ਪੂਰਾ ਜ਼ੋਰ ਹੀ ਇੱਥੇ ਲਾਇਆ ਗਿਆ, ਉਹਨੂੰ ਕੁਦਰਤ ਦੇ ਵਿੱਚੋਂ ਵੇਖ, ਉਹਦੀਆਂ ਵਡਿਆਈਆਂ ਦੇਖ। ਜਿੱਦਣ ਇਹ ਗੱਲ ਸਮਝ ਪੈ ਗਈ, ਆਪਣੇ ਆਪ ਤੇਰੇ ਮੂੰਹੋਂ ਵਾਹ ਵਾਹ ਨਿਕਲਣ ਲੱਗ ਪਵੇਗਾ। ਮਨ ਬਿਲਾਸ ਭੈ ਸਾਹਿਬ ਕੇ ਅਚਰਜ ਦੇਖ ਵਡਾਈ, ਦੋਨੋਂ ਭਾਵਨਾ ਦਾ ਜ਼ਿਕਰ ਕਰ ਦਿੱਤਾ ਨਾ, ਖੇੜੇ ਦਾ ਜ਼ਿਕਰ, ਖੁਸ਼ੀ ਦਾ ਜ਼ਿਕਰ ਵੀ ਕਰ ਦਿੱਤਾ। ਤੇ ਅਚਰਜ ਕਿਹਨੂੰ ਕਹਿੰਦੇ ਆ? ਹੈਰਾਨੀ ਨੂੰ ਕਹਿੰਦੇ ਆ ਨਾ। ਪਰਮਾਤਮਾ ਜੀ ਤੁਹਾਡੀਆਂ ਹੈਰਾਨ ਕਰ ਦੇਣ ਵਾਲੀਆਂ ਵਡਿਆਈਆਂ ਨੂੰ ਦੇਖ ਕੇ ਮਨ ਦੇ ਵਿੱਚ ਖੁਸ਼ੀ ਪੈਦਾ ਹੁੰਦੀ ਹੈ, ਤੇ ਬਸ ਜਦੋਂ ਉਹ ਖੁਸ਼ੀ ਪੈਦਾ ਹੁੰਦੀ ਹੈ ਤੇ ਫਿਰ ਆਪ ਮੁਹਾਰੇ ਤੇਰੀ ਬੰਦਗੀ ਕਰਨ ਨੂੰ ਜੀ ਕਰਦਾ, ਤੈਨੂੰ ਵੱਡਾ ਕਹਿਣ ਨੂੰ ਜੀ ਕਰਦਾ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਇਹ ਸ਼ਬਦ ਭਾਗਾਂ ਵਾਲਿਓ ਇਸੇ ਭਾਵਨਾਵਾਂ ਦੇ ਵਿੱਚੋਂ ਜਨਮ ਲੈਂਦੇ ਆ ਆਪ ਮੁਹਾਰੇ। ਜਦੋਂ ਰੱਬ ਨੂੰ ਕੁਦਰਤ ਦੇ ਵਿੱਚੋਂ ਦੇਖ ਕੇ ਉਹਦੇ ਨਾਲ ਅਟੈਚਮੈਂਟ ਇੰਨੀ ਕੁ ਡੂੰਘੀ ਹੋ ਜਾਵੇਗੀ, ਉਹਦੇ ਤੋਂ ਇਲਾਵਾ ਕੁਝ ਦਿਸੇਗਾ ਹੀ ਨਹੀਂ, ਫਿਰ ਆਪ ਮੁਹਾਰੇ ਬੰਦਾ ਵਾਹ ਵਾਹ ਕਰਦਾ ਰਹੇਗਾ। ਤੇ ਗੁਰੂ ਸਾਹਿਬ ਨੇ ਤਾਂ ਹੀ ਕਿਹਾ, ਵਾਹ ਵਾਹ ਕਰਤੀ ਰਸਨਾ ਸ਼ਬਦ ਸੁਹਾਈ। ਜਿਹੜੀ ਰਸਨਾ ਵਾਹ ਵਾਹ ਕਰਦੀ ਹੈ ਉਹ ਰਸਨਾ ਵੀ ਸ਼ੋਭਨੀਕ ਹੈ, ਸੋਹਣੀ ਲੱਗਦੀ ਹੈ। ਮਨ ਬਿਲਾਸ ਭੈ ਸਾਹਿਬ ਕੇ ਅਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ। ਇਸ ਤਰੀਕੇ ਦੇ ਨਾਲ ਮਾਲਕ ਨੂੰ ਸਿਮਰ ਕੇ ਜੀਵਨ ਦੇ ਵਿੱਚ ਆਨੰਦ ਮਿਲਦਾ ਹੈ ਜੀ। ਤੇ ਆਨੰਦ ਸ਼ਬਦ ਦਾ ਕੋਈ ਵਿਰੋਧੀ ਸ਼ਬਦ ਹੀ ਨਹੀਂ।
ਜਿੱਥੇ ਆਨੰਦ ਹੈ ਉੱਥੇ ਕੋਈ ਗਮ ਨਹੀਂ ਜੇ, ਉੱਥੇ ਕੋਈ ਢਹਿੰਦੀ ਕਲਾ ਨਹੀਂ, ਉੱਥੇ ਕਿਸੇ ਪ੍ਰਕਾਰ ਦੀ ਊਣਤਾਈ ਨਹੀਂ, ਉੱਥੇ ਆਨੰਦ ਹੀ ਆਨੰਦ ਹੈ। ਤੇ ਆਨੰਦ ਮਿਲਦਾ ਕਿਵੇਂ? ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜਦੋਂ ਗੁਰੂ ਦੇ ਗਿਆਨ ਰਾਹੀਂ ਇਹ ਸਮਝ ਦੇ ਵਿੱਚ ਆ ਗਿਆ ਕਿ ਰੱਬ ਹਰ ਥਾਂ ਮੌਜੂਦ ਹੈ, ਮੇਰੇ ਅੰਦਰ ਵੀ ਹੈ, ਬਾਹਰ ਵੀ ਹੈ, ਮੈਂ ਉਹਦਾ ਹਿੱਸਾ, ਉਹ ਮੇਰੇ ਵਿੱਚ ਤੇ ਮੈਂ ਉਹਦੇ ਵਿੱਚ ਹਾਂ। ਮਨ ਬਿਲਾਸ ਭੈ ਸਾਹਿਬ ਕੇ ਅਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਹੁਣ ਜਦੋਂ ਇਹ ਭਾਵਨਾਵਾਂ ਜੀਵਨ ਦੇ ਵਿੱਚ ਪੈਦਾ ਹੋ ਜਾਂਦੀਆਂ ਨੇ, ਫਿਰ ਬੰਦੇ ਦੀ ਆਸ ਕੇਵਲ ਇੱਕ ਅਕਾਲ ਪੁਰਖ ਪਰਮਾਤਮਾ ਦੇ ਉੱਪਰ ਹੁੰਦੀ ਹੈ।